ਪੂਰੀ ਘੈਂਟ ਵੀਰ ਜੀ।
ਉਹ ਫੋਟੋ।
ਅੱਛਾ, ਫੋਟੋ ਖਿੱਚਾਂ। ਆ ਚਿੜੀ ਜੀ ਫੜਾਈ ਇੱਕ, ਵਜਾ ਭਲਾ ਵੱਜਦੀ ਇੱਕ ਵਾਰੀ, ਵਜਾ ਮਾੜੀ ਜੀ। ਇੱਧਰ ਢਾਈ ਸੌ ਰੁਪਏ ਸੂਟ ਲੱਗੇ ਨੇ, ਢਾਈ ਸੌ। Gopi, ਢਾਈ ਸੌ ਵਾਲੇ ਸੂਟ ਹੀ ਮਗਰ ਵੇਖ ਲੈ ਜੇ ਲੈ ਕੇ ਦੇਣਾ ਤੇ ਆਪਣੀ ਨਾਲ ਦੀ ਨੇ ਇੱਕ। ਹਾਂ, ਫੁੱਲ ਬੂਟੀਆਂ ਵਾਲਾ ਵਧੀਆ
ਉਹ ਅੱਗੇ ਚਾਰ ਲੈ ਕੇ ਤੇ ਹੋਰ ਨਾ ਥੋੜਾ।
ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ Gopi ਹੁਣੀ ਵੀ ਆ ਰਹੇ ਨੇ ਤੇ ਸੰਦੀਪ ਮੇਰੀ ਗੁੱਡੀਆ ਇਹ ਆ ਰਹੇ ਨੇ, ਕਿਉਂਕਿ Gopi ਦੀ ਗੱਡੀ ਤੁਸੀਂ ਵਲੌਗ ਵੇਖਿਆ ਹੀ ਹੋਣਾ, Gopi ਦੀ ਗੱਡੀ ਪਿੱਛੋਂ ਮਤਲਬ ਟੁੱਟ ਗਈ ਥੋੜ੍ਹੀ ਜਿਹੀ। ਮੈਂ ਇੱਧਰ ਸਾਈਡ ਦੀ ਫੋਟੋ ਐਡ ਕਰ ਦੇਵਾਂਗਾ। ਤੇ ਗੱਡੀ ਦੀ ਟੁੱਟ ਗਈ, ਐਕਸੀਡੈਂਟ ਹੋ ਗਿਆ ਸੀ ਤੇ ਉਹ ਠੀਕ ਕਰਵਾਉਣ ਵਾਸਤੇ ਆ ਰਿਹਾ ਆ। ਤੇ ਇੱਥੇ ਮੇਰਾ ਦੋਸਤ ਹੈਗਾ, ਉਹ ਮਤਲਬ ਕਰਦਾ ਰਿਪੇਅਰ ਦਾ ਕੰਮ, ਮਤਲਬ ਡੈਂਟਿੰਗ ਪੇਂਟਿੰਗ ਜਿਹੜੀ ਹੁੰਦੀ ਉਹ ਕਰਦਾ ਹੈ ਕੰਮ ਉਹਦਾ, ਤੇ ਉਹਦੇ ਕੋਲੋਂ ਸਹੀ ਕਰਵਾ ਦਾਂਗੇ। ਤੇ ਸ਼ਾਇਦ ਦੀਦੀ ਹੁਣੀ ਮੁੜ ਕੇ ਸ਼ਾਮੀ ਆਉਣ ਵੀ ਸ਼ਾਇਦ, ਵੱਡੀ ਦੀਦੀ ਤੇ ਛੋਟੇ ਦੀਦੀ ਉਹ ਸ਼ਾਮੀ ਆਉਣਗੇ ਸ਼ਾਇਦ। ਤੇ ਕਿਉਂਕਿ ਆਪਣੇ ਇੱਥੇ ਮਾਰਕੀਟ ਲੱਗੀ, ਉਹਨਾਂ ਨੂੰ ਮਾਰਕੀਟ ਦੇਖਣ ਵਾਸਤੇ ਆਉਣਾ, ਕੁਝ ਖਰੀਦਦਾਰੀ ਕਰਨਗੇ। ਤੇ ਸੋ ਹੁਣ ਵੇਟ ਕਰ ਰਹੇ ਆ। ਮੰਮੀ ਲੱਗੇ ਨੇ ਬਣਾਉਣ ਚੌਲ ਲੂਣ ਵਾਲੇ, ਕਿਉਂਕਿ Gopi ਹੁਣਾਂ ਦਾ ਫੋਨ ਆਇਆ, ਕਹਿੰਦੇ ਭੁੱਖ ਲੱਗੀ ਆ। ਤੇ ਮੈਂ ਚੱਲ ਫਿਰ ਮੈਂ ਹੁਣ ਜਲਦੀ ਜਲਦੀ ਲੂਣ ਵਾਲੇ ਚੌਲ ਹੀ ਬਣਨੇ, ਤੇ ਮੰਮੀ ਉਹ ਲੱਗੇ ਆ ਬਣਾਉਣ। ਅੱਛਾ, ਡੋਲੂ ਦੇ ਵਿੱਚ ਰੱਖਿਆ। ਮੰਮੀ ਕਹਿੰਦੀ ਉਹ ਸੜਿਆ ਹੋਇਆ ਤੇਲ ਆ, ਉਹ ਪਾ ਲੈਣਾ। ਇੰਨਾ ਕਿ ਠੀਕ ਆ? ਚੱਲ ਠੀਕ ਆ ਫਿਰ, ਤੁਹਾਨੂੰ ਬੱਤਰ ਹੋਊਗਾ। ਮੈਂ ਵੇਟ ਕਰਨ ਡਿਆ, ਸੰਦੀਪ ਕਹਿੰਦੀ ਸਿੰਬਲ ਚੌਂਕ ਆ ਗਏ ਆ, ਵੇਟ ਕਰੀ ਜਾਂਦਾ ਬਸ। ਆ ਗਏ ਆ Gopi ਹੁਣੀ, ਗੱਡੀ ਵਿਖਾਉਣਾ, ਕਾਫੀ ਵੱਜੀ ਆ ਵੈਸੇ ਉਹਦੀ ਗੱਡੀ, ਤੁਹਾਨੂੰ ਦਿਖਾਉਣਾ ਹੁਣ ਬਸ ਆ ਗਏ। ਭਜਾਉਂਦਾ ਥੋੜੀ ਕਿਤੇ, ਭਜਾਈ ਲਿਆਉਂਦਾ, ਭਜਾਈ ਲਿਆਉਂਦਾ ਵੈਸੇ ਤੇ ਗੱਡੀ ਇੱਥੇ ਕਰੇ ਫਾਹ ਲਵੇ। ਫਿਰ ਰੇਸ ਹੀ ਦੇਈ ਜਾਂਦਾ, ਅੱਗੇ ਲੈ ਆ, ਉੱਥੇ ਲੈ ਆ, ਉੱਥੇ ਗਲੀ ਲਾਗੇ। ਹੂੰ, ਦੱਸ ਉਹਨੂੰ ਕਹਿਣਾ ਕਹਿਣਾ ਪਿੱਛੇ ਕਰ ਲੈ ਵੀ। ਆ ਵੀ ਆ ਕੀ ਹਾਲ ਕਰਤਾ ਆ, ਤੁਹਾਡਾ ਭਲਾ ਹੋ ਜਾਏ। ਡਿੱਗੀ ਤੇ ਭੈਣ ਚੋਦ ਚੋਕੀ ਛੜੀ ਸਾਰੀ ਤੇ ਹਨਾ। ਇੱਥੇ ਉਤਰ ਜੋ। ਆਹੋ ਤੁਹਾਡਾ ਭਲਾ। ਓਏ ਵੇਖਿਆ, ਗੇਅਰ 'ਚ ਗੱਡੀ ਬੰਦ ਕਰਤੀ ਫੇਰ। ਅਜੇ ਬਹੁਤ ਔਖਾ ਆ। ਮੈਂ ਵੈਸੇ ਆਇਆ ਭਾਬੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ। ਆਜਾ।
ਓਏ ਹੋਏ ਹੋਏ ਹੋਏ। ਆ ਫੜਾ ਮੈਂ। ਓਏ ਨਾ ਓਏ ਸੋਹਣਾ ਚਾਚੀਆ,
ਪਾਪਾ ਨੂੰ ਸਤਿ ਸ਼੍ਰੀ ਅਕਾਲ ਨਹੀਂ ਕਰਨੀ? ਸਤਿ ਸ਼੍ਰੀ ਅਕਾਲ ਕਰ ਦੋ ਪਾਪਾ ਨੂੰ।
ਚਾਚੀਆ, ਚਾਚੀਆ, ਮੇਰੇ ਪੁੱਤ ਨਹੀਂ ਕਿਤੇ ਮੇਰਾ ਲੱਡੂ।
ਇਹ ਤਾਂ ਸੁੱਤੀ ਆਈ ਆ।
ਸੁੱਤੀ ਆਈ? ਅੱਛਾ ਅੱਛਾ ਅੱਛਾ। ਕਿੰਨੀ ਜਗ੍ਹਾ ਹੀ ਉਹਨੂੰ ਕਹੀ ਇਹਨੇ ਪਿੱਛੇ ਕਰ ਲਾ ਵੀ, ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ।
ਆ ਵੀ ਫੜੋ।
ਲਿਆ ਹਾਏ ਫੜਾ ਦੇ, ਚੱਲ। ਹਾਂ ਹਾਂਜੀ,
ਹੋਰ ਤੇ ਨਹੀਂ।
ਕੀ ਹਾਲ ਜੇ? ਠੀਕ ਠਾਕ ਜੇ?
ਵਧੀਆ।
ਤੇ ਆ ਕੀ ਕਰਤਾ ਹੈ? ਅੱਛਾ ਯਾਰ,
ਆ ਡੋਰੇ ਨੂੰ ਕਰਤਾ।
ਲੈ ਵੀ ਆ ਗਈ ਆ ਸੰਦੀਪ। ਹੈਂ, ਕਿੱਦਾਂ? ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਮਾਨ ਹੀ ਆਇਆ ਜੇ।
ਭੰਨੋ ਭੰਨੋ ਹਨਾ, ਭੰਨੋ ਭਾਂਡੇ।
ਅੱਜ ਉਹ ਆ ਗਿਆ ਨੀ, ਸੋਹਣਾ ਆ ਗਿਆ ਨੀ, ਕਿਤੇ ਸੋਹਣਾ ਆ ਗਿਆ ਈ।
ਅਭਿਆਸੀ ਮਾਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਉਸਤਾਦ ਜੀ? ਉਸਤਾਦ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਕਰ ਦੋ।
ਉਸਤਾਦ ਜੀ, ਕੀ ਹਾਲ ਹੈ? ਉਸਤਾਦ ਜੀ, ਉਸਤਾਦ ਜੀ, ਉਸਤਾਦ ਜੀ।
ਘਟਦਾ ਦਾਦੀ ਨੂੰ।
ਦਾਦੀ ਨੂੰ ਦੱਸਾਂ ਕੁਝ ਕੇ ਪਾਉਣ ਦੇ।
ਝੂਟੇ ਵੇਖ ਕੇ ਬੜੀ ਖੁਸ਼ ਹੋਈ, ਕਹਿੰਦੀ ਵਾਓ ਵਾਓ।
ਝੂਟੇ ਵੇਖੇ ਈ?
ਦੱਸ ਦੇ, ਝੂਟੇ ਵੇਖੇ ਸੀ?
ਬੁੱਢੇ ਕੇ
ਉਹਦਾ ਉਹ ਵੀ ਪਹਿਲਾਂ ਕਹਿੰਦੇ ਉਹ ਕੇਲਾ ਉੱਥੇ ਉਹਦਾ
ਲੈ ਆਏ ਲੈ, ਇਹ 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 ਕੀ ਚੱਕਰ ਆ?
ਭੁੱਖ ਲੱਗੀ
ਫਿਰ ਉੱਥੇ ਖਾ ਆਉਣੇ ਸੀ, ਜੇ ਸਾਡੇ ਜੋਗੇ ਲਿਆਂਦੇ ਤੇ ਰਹਿਣ ਦੇ ਫਿਰ ਹੁਣ ਕੇ।
ਖਾਦਾ ਨਹੀਂ ਹੈਗਾ।
ਨਹੀਂ ਨਹੀਂ, ਜੇ ਸਾਡੇ ਜੋਗੇ ਲਿਆਂਦੇ ਫਿਰ ਰਹਿਣ ਦੇ ਵੀ। ਤੂੰ ਤੇ ਦੱਸ ਖਾਦਾ ਨਹੀਂ ਹੈਗਾ।
ਸਵੇਰੇ ਦਾ ਕੁਝ ਖਾਦਾ ਨਹੀਂ ਹੈਗਾ।
ਚੁੱਕ ਯਾਰ ਇੱਥੋਂ, ਜੇ ਲਿਆਂਦੇ ਲੈਂਦੇ ਆ ਤੇ ਜੋ ਖਾ ਵੀ ਤੇ ਲਿਆ। ਨਹੀਂ ਨਹੀਂ ਯਾਰ, ਉਹਨਾਂ ਦੇ ਭਾਈ ਖਾਓ ਖਾਓ, ਮੈਂ ਤਾਂ ਹੱਸਣ ਡਿਆ ਆ। ਆਓ ਜਿੱਦਾਂ ਮਰਜ਼ੀ ਭਰਾਵਾ ਮੁੜ ਕੇ। ਚੱਲ ਵੀ ਆ ਵੀ ਪਏ ਆ।
ਚੱਲ ਆਹੋ।
ਹਾਂਜੀ, ਪਾਪਾ ਨੇ ਤੇ ਬੱਛੀ ਪਾ ਦੇ ਇੱਕ, ਬੱਛੀ ਪਾ ਦੇ ਇੱਕ।
ਪਾਪਾ ਕਿੱਥੇ? ਪਾਪਾ ਨੂੰ ਪਤਾ ਹੀ ਪਾਪਾ ਨੂੰ ਪਤਾ ਹੀ।
ਆ ਗਏ ਨਹੀਂ, ਆ ਗਏ, ਆ ਗਏ, ਆ ਗਏ। ਆ ਤੇਰੀ ਆ ਗਿਆ ਈ, ਆ ਤੇਰੀ, ਮੇਰਾ ਪੁੱਤ ਆ ਗਿਆ ਈ। ਮੈਨੂੰ ਵੀ ਚੀਜ਼ੀ ਦਓ ਆ।
ਆਈ ਓਏ, ਖਾ ਲਿਆ ਈ, ਖਾ ਲਿਆ ਈ, ਸਾਲੇ ਨੇ ਖਾ ਲਿਆ ਈ।
ਮੈਂ ਮੈਂ ਨਹੀਂ ਚੀਜੀ ਚੀਜੀ ਪਾਰੀ ਕਰ ਦੋ ਪਾਪਾ ਦੇ, ਪਾਪੇ ਦੇ ਪਾਰੀ ਕਰ ਦੋ। ਆਏ ਹੋਏ ਮੇਰੇ ਪੁੱਤਰ ਦੇ ਜੀ ਲੱਗ ਗਿਆ ਈ, ਜੀ ਲੱਗ ਗਿਆ ਈ।
ਤੇ ਮੈਨੂੰ ਨੀ ਕੋਈ ਪਾਲੀ ਕਰਨੀ।
ਪਹਿਲਾਂ ਦੱਸ, ਮੈਂ ਮੈਂ ਖਾ ਲਿਆ ਬਾਅਦ ਚੋਂ ਪਾਰੀ ਕਰ ਦੇਣੀ ਇੱਕ।
ਬਸ
ਆਏ ਲੈ ਮੇਰੇ ਤੇ ਰਾਜਾ, ਇਹ ਮੈਂ ਰਾਜਾ ਦਾਦੀ ਨੂੰ ਨਾ ਘੁੱਟ ਦੇ, ਬੱਚੀ ਪਾਇਆ ਯਾਰ, ਭੱਜ ਕੇ ਜਾ। ਦਾਦੀ ਨੂੰ ਘੁੱਟ ਦੇ, ਦਾਦੀ ਨੂੰ ਘੁੱਟ ਦੇ, ਘੁੱਟ ਦੇ, ਘੁੱਟ ਦੇ ਦਾਦੀ ਨੂੰ ਢਿੱਡੀ ਤੇ ਚੜ ਕੇ ਨਾ।
ਜੇ ਮ- ਦਾਦੀ ਨੂੰ ਜੱਫੀ ਪਾ ਦੋ।
ਦਾਦੀ ਨੂੰ ਘੁੱਟ ਦੇ ਨਾ, ਘੁੱਟ ਦੇ, ਘੁੱਟ ਦੇ ਦਾਦੀ ਨੂੰ, ਆ ਆ ਕਰ ਦੇ। ਤੁਸੀਂ ਵੀ ਘੁੱਟ ਦੋ ਦਾਦੀ ਨੂੰ, ਦਾਦੀ ਨੂੰ ਘੁੱਟ ਦੋ, ਦਾਦੀ ਨੂੰ ਘੁੱਟ ਦੋ।
ਇਹ ਗੰਦਾ ਯਾਰ।
ਉਹ ਐਵੇਂ ਕਿੱਲੀ ਜਾਂਦੀ ਵੇ,
ਚੱਲ ਮੈਨੂੰ ਨੀ ਪਾਉਣੀ ਇੱਧਰ ਜੱਫੀ।
ਭੱਜ ਗਈ, ਹੋ ਜਾਂਦੀ।
ਇੱਧਰ ਮੇਰੇ ਤਾਂ ਸੇ ਖਾਦੇ ਵੇਖ ਲੈ, ਇੱਧਰ ਜੇ ਖਾਣਾ ਮੈਂ
ਓਏ ਦਾਦਾ ਕਿੱਥੇ? ਦਾਦਾ, ਦਾਦਾ।
ਪਹਿਲਾਂ ਮਾਮੂ ਲੈ।
ਦਾਦਾ ਕਿੱਥੇ ਆ?
ਹੈਲੋ ਵੇ।
ਲੱਭ ਕੇ ਲਿਆ। ਦਾਦਾ ਕਿੱਥੇ ਆ? ਕਿੱਥੇ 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 ਦਾਦਾ?
ਉਹ
ਆਈ ਆਈ
ਇਹ ਕਿੱਥੇ, ਮੈਂ ਤੈਨੂੰ ਲੱਭਣ ਡਿਆ।
ਆ ਇੱਥੋਂ ਲੱਗ ਗਿਆ,
ਉਹ ਤੇਰਾ ਭਲਾ ਜੇ।
ਮਾਂ ਪੀਤਾ।
ਇੱਥੋਂ ਲੱਗ ਗਿਆ। ਪਲਾਸਟਿਕ ਦਾ ਦਹੀਂ ਹੈ ਕੋਈ?
ਮੈਂ ਭੁੱਖ ਲੱਗ ਪਈ ਉਹ ਤੇ ਹੱਥ।
ਬਹਿ ਜਾ ਬਹਿ ਜਾ, ਕੰਮ ਤਾਂ ਹੀ ਏਸੀ ਲਾਤਾ, ਮੈਂ ਵੀ ਨਾ ਹੋਣਾ। ਬਹਿ ਜਾ।
ਚਲਾ
ਗੱਡੀ ਭਲਾ ਸੱਚ ਕਿੰਨ ਕੀ ਹੋਇਆ ਵਾ?
ਮੌਤ ਆਉਣੀ ਇੱਕ ਇੱਕ ਇੱਕਦਮ ਆਉਣੀ ਆ।
ਹਾਂ
ਉਨੀ ਟੈਨਸ਼ਨ ਲੈ।
ਆ ਨਾ ਦਹੀਂ ਨਹੀਂ ਲੈਣਾ ਮੈਂ।
ਕਿਉਂ ਤੇ ਸਲੋ ਸਲੋ ਕਿੰਨੂੰ ਆਉਂਦੀ ਆ?
ਚਾਰ ਹੈਗੀ।
ਕਿ ਕਿਹੜੇ ਚਾਰ ਕਿ- ਕਿਹੜੇ?
ਚਾਰ ਸਾਲਾ ਹੋਰ ਕੀ ਹੁੰਦਾ?
ਇਹ ਤੂੰ ਤਾਂ ਕੇਲੇ ਖਾ ਤਾਂ ਲਏ।
ਇੱਕੋ ਕੇਲਾ ਖਾਧਾ, ਪੰਦਰਾਂ ਖਾਧੇ। ਇੱਕ ਇਹ ਇੱਧਰ ਵੇਲਾ ਇੱਕ ਕੇਲਾ ਹੀ ਦੇਸ ਨੂੰ ਲੱਖ ਦੀ ਲਾਹਨਤ ਤੇਰੇ ਤੇ ਮੈਂ ਲੈ ਸਾਹਿਬ।
ਨਹੀਂ, ਚਾਰ ਵੀ ਨੀ ਲੈਣਾ ਮੈਂ, ਚੌਲ ਕਰਕੇ ਖਾ।
ਖਾ ਖਾ ਖਾ, ਚੱਲ ਮੇਰਾ ਵੀਰ ਜਾ ਖਾ।
ਆਣਾ ਇੱਕ ਇੱਕ ਕੇਲਾ ਲੈ ਜਾ ਭਰਾਵਾ, ਨਹੀਂ ਖਾਣਾ ਗਾਂ ਨੂੰ ਖਾਣਾ।
ਨਹੀਂ ਨਹੀਂ, ਚੌਲ ਤੇ ਖਾਣਾ ਪੈਣਾ।
ਚੌਲ ਵੀ ਖਾਣੇ।
ਸਤਨਾਮ ਵਾਹਿਗੁਰੂ ਮਹਾਰਾਜ।
ਆਹ ਪਾਣੀ ਦਾ। ਮੈਂ ਰੋਣ ਨਾ।
ਗੱਡੀ ਦੇ ਆਏ gopi ਵਾਲੀ ਬਣਨ ਵਾਸਤੇ ਤੇ ਬਾਈ ਕਹਿੰਦਾ ਹੈ ਵੀ ਬਾਰਾਂ ਹਜ਼ਾਰ ਰੁਪਏ ਲੱਗੂ, ਬਾਰਾਂ ਬਾਰਾਂ ਤੇਰਾਂ ਦੇ ਲਾਗੇ ਚਾਗੇ ਲੱਗ ਜੂਗਾ।
ਹੂੰ। ਆਹੋ ਮਾਂ।
ਤੇ ਗੱਡੀ ਕਹਿੰਦਾ ਓਕੇ ਕਰ ਦਾਂਗੇ, ਡਿੱਗੀ ਪਰ ਨਵੀਂ ਪੈਣੀ ਆ। ਉਹ ਉਹਨੇ ਕਨਫਰਮ ਕਰਤਾ, ਬੈਕ ਸਾਈਡ ਦੀ ਡਿੱਗੀ ਜਿਹੜੀ ਆ ਉਹ ਨਵੀਂ ਹੀ ਪੈਣੀ ਆ।
ਹਾਂ। ਅੱਛਾ।
ਉਹ ਨਵੀਂ ਪੈਣੀ, ਉਹਨੇ ਕਿਹਾ ਨਹੀਂ ਪੁਰਾਣੀ ਨਹੀਂ ਪੈਣੀ, ਉਹ ਉਹ ਨਹੀਂ ਠੀਕ ਹੋਣੀ ਜਿਹੜੀ ਆ।
ਹਾਂ ਹਾਂ ਠੀਕ।
ਡੈਡੀ ਲਿਖਣ ਡਿਆ ਘਰ ਦਾ ਸੌਦਾ ਜਿਹੜਾ ਜਿਹੜਾ ਲਿਆਉਣਾ ਆ। ਡੈਡੀ ਪਤਾ ਕਿੰਨਾ ਪੜ੍ਹਿਆ ਵਾ ਪੂਰਾ ਵਾ, ਇੰਗਲਿਸ਼ ਵਿੱਚ ਵੀ ਸਮਾਨ ਲਿਖ ਸਕਦਾ ਤੇ ਇੰਗਲਿਸ਼ ਪੜ੍ਹ ਵੀ ਲੈਂਦੇ ਹੈਂ।
ਹੈਂਡ ਵਾਸ਼ ਹੈਗਾ, ਹੈਂਡ ਵਾਸ਼ ਹੈਗਾ।
ਪਤਾ ਨਹੀਂ ਮੈਨੂੰ ਉਹ ਯਾਰ,
ਲੈ ਆਈ, ਲੈ ਆਈ ਹੈਂਡ ਵਾਸ਼।
ਉਹ ਵੀ ਲੈ ਆਇਓ ਆਹੋ। ਸਹੀ ਗੱਲ। ਇੱਧਰ ਉਹ ਲਾਈ ਦਾ ਨਹੀਂ ਹੁੰਦਾ ਯਾਰ, ਇੱਧਰ ਜਾਂ ਦਾਦੀ ਨੂੰ ਖਾ ਕੇ, ਦਾਦੀ ਸੋਹਣੀ ਐਨਕ ਮਾਰੀ ਜਾ, ਜਾਂ ਦਾਦੀ ਨੂੰ ਖਾ ਕੇ ਆ, ਦਾਦੀ ਨੂੰ ਭੱਜ ਕੇ ਭੱਜ ਕੇ ਜਾ ਕੇ ਦਾਦੀ ਨੂੰ ਖਾ ਕੇ ਆ। ਜਾਂਦੀ ਸ਼ਾਬਾਸ਼ ਸ਼ਾਬਾਸ਼, ਦਾਦੀ ਨੂੰ ਦਾਦੀ ਨੂੰ ਖਾ ਕੇ ਦਾਦੀ ਨੂੰ। ਤੇ ਦਾਦੀ ਸੋਹਣੀ ਆ ਤੇ ਦਾਦੀ ਵਾਜ ਤੇ ਦਾਦੀ ਨੂੰ ਲੈ ਲਾਤੀ ਓ ਬੇਬੇ ਨੇ।
ਲੈ ਦੇ ਮੇਰੀ ਐਨਕ।
ਅੱਜ ਸੰਦੀਪ ਨੇ ਬਣਾਏ ਆ ਮਾਂਹ ਰਾਜਮਾ ਤੇ ਬਣ ਗਏ ਬਸ। ਇੱਧਰ ਗਿਰੀਆਂ ਨੂੰ ਫੇਰ ਬਹੁਤ ਗਿਰੀਆਂ ਚੜੀਆਂ, ਪਤਾ ਨਹੀਂ ਕਿ ਸਾਡੀਆਂ ਤੇ ਗਿਰੀਆਂ ਦਾ ਬੇੜਾ ਗਰਕ ਹੋ ਗਿਆ। ਡੱਬੇ 'ਚ ਪਾ ਕੇ ਵੀ ਰੱਖ ਲਈਆਂ, ਕਿਸੇ ਨੇ ਕਿਹਾ ਸੀ ਡੱਬੇ 'ਚ ਪਾ ਕੇ ਰੱਖੋ, ਹੁਣ ਲਿਫਾਫਾ ਵੀ ਚਾੜ ਕੇ ਹੁਣ ਢੱਕਣ ਮਾਰਿਆ ਦੋਹਰੇ।
ਆਈ ਆ।
ਇੱਕ ਹੁਣ ਕੱਦੂ ਪੱਕਿਆ ਸੀ, ਇਹਦੇ 'ਚ ਬੀ ਕੱਢ ਲਿਆ, ਤੋੜਨਾ ਨਹੀਂ ਮਾਮਾ, ਕੱਢਤਾ ਛੇਕ ਕੇ ਮਾਰ ਕੇ ਆਵੇ ਕੱਢਤਾ।
ਚੱਲ ਕੋਈ ਨੀ, ਤੁਸੀਂ ਇਹ ਚ ਬੜਾਂਗੇ ਭੈਣ। ਨਿੰਬੂ ਪਾਣੀ ਪੀਣਾ ਇੱਥੇ।
ਨਹੀਂ ਆ ਮਿਰਚਾਂ ਖੜਨੇ ਗੱਲ ਕਰ ਵੇ, ਫਲ ਲੱਗਾ ਮਿਰਚਾਂ ਦਾ ਵੇ, ਸੱਪ ਸੁੱਪ ਨਾ ਲੜਾ ਲਈ ਕਿਤੇ ਗਾ।
ਤੈਨੂੰ ਅੱਛਾ ਇਹ ਹਲਦੀ ਆ ਆ ਕੀ ਹੁੰਦੀ?
ਉਦਾਂ ਵੀ ਸਫਾਈ ਪਾਪਾ ਰੱਖਦਾ ਵਾ। ਇਹ ਭਿੰਡੀਆਂ ਭਿੰਡੀਆਂ ਬਹੁਤ, ਤੋਰੀਆਂ ਭਰਾਵਾ ਬਹੁਤ ਹੀ ਆਪਣੇ, ਤੋਰੀਆਂ ਤੇ ਬਹੁਤ ਹੀ ਘਰੇ ਅਜੇ ਫਰਿੱਜ ਭਰੀ, ਅਜੇ ਪਹਿਲਾਂ ਵੀ ਕਿਸੇ ਨੂੰ ਦਿੱਤੀਆਂ ਆਪਾਂ।
ਅੱਛਾ, ਆ ਮਾਮੇ ਨੇ ਇਹਦਾ ਇਹਦਾ ਪਤਾ ਹੀ ਜਦੋਂ ਆਪਾਂ ਉੱਥੋਂ ਆਏ ਸੀ ਉੱਥੇ ਮੱਥਾ ਟੇਕ ਕੇ ਤੇ ਬਾਅਦ 'ਚ ਮਾਮਾ ਦਾ ਤੇ ਪੈਪ ਜਿਹੜਾ ਆ ਕਰਨਾ ਬੜਾ ਔਖਾ
ਆ ਕਰਨਾ ਆ ਭਰਾ ਬੜਾ ਕਹਿੰਦਾ ਪੂਰਾ ਪਾਉਣਾ, ਮਰ ਗਏ ਕੋਲ ਕੋਲ।
ਪੈ ਗਿਆ ਹੀ
ਇੱਧਰ ਪਪੀਤੇ ਚੈੱਕ ਕਰੋ ਤੁਸੀਂ, ਹੈ ਕਿ ਨਹੀਂ? ਇਹਨਾਂ ਦਾ ਵੀ ਰੋਟੀ ਰੋਟੀ ਬਣਾਉਣੀ ਉਹਨੇ ਚੰਗੀ ਬਣਦੀ ਵੈਸੇ ਕਿ ਨਹੀਂ, ਸਵਾਦ ਬਣਦੀ।
ਨਹੀਂ ਹੈ ਪਰ
ਲੈ ਵੀ ਹੁਣ ਇਹ ਚੱਲੀਆਂ ਈ ਮੇਲੇ। ਭਾਬੀ ਦੇ ਸੰਦੀਪ ਕਹਿੰਦੇ, ਭਾਬੀ ਕਹਿੰਦੀ ਮੇਲੇ ਜਾਣਾ ਆ, ਕਹਿੰਦੀ ਹੂਟੇ ਲੈਣਾ ਵਾ ਚੰਡੋਲ ਤੇ, ਤੇ ਚਲੋ ਲੈ ਲੈਣਗੇ ਫਿਰ ਹੂਟਾ। ਆ ਪੈ ਗਿਆ, ਪੈ ਗਿਆ, ਬੈਲਟ ਲਾ ਪਹਿਲਾਂ ਬਸ। ਇਹ ਗੱਡੀ ਕਹਿੰਦੀ ਆ ਵੀ ਬੈਲਟ ਲਾ ਬਸ, ਬੈਲਟ ਲਾ, ਬੈਲਟ ਛੇਤੀ ਕਰ।
Let's go.
Let's go. ਤੇ ਫਿਰ ਮੈਂ ਤਾਂ ਹੀ ਤੁਰੂੰਗਾ ਵੀ ਜੇ ਬੈਲਟ ਲਾਉਂਗਾ ਤੇ। ਲੈ ਵੀ ਭਾਬੀ ਅੱਜ ਪਹਿਲੇ ਦਿਨ ਚੱਲੇ ਸ਼ਾਸਤਰੀ ਨਗਰ ਆਹ ਵਾਲੇ ਮੇਲੇ ਤੇ, ਪਿਛਲੀ ਵਾਰੀ ਚਲੋ ਗਏ ਜੇ।
ਕਿੱਥੇ? ਹੂੰ। ਨਹੀਂ, ਪਿਛਲੀ ਵਾਰ ਵੀ ਤੇ ਗਏ ਸੀ, ਆਹ ਵਾਰੀ ਪਹਿਲੀ ਵਾਰੀ ਚੱਲੇ।
ਅੱਛਾ ਅੱਛਾ ਅੱਛਾ, ਸਹੀ ਹੈ।
ਸ਼ਾਸਤਰੀ ਨਗਰ, ਸ਼ਾਸਤਰੀ ਨਗਰ, ਸ਼ਾਸਤਰੀ ਨਗਰ, ਸ਼ਾਸਤਰੀ ਨਗਰ।
ਸ਼ਾਸਤਰੀ ਨਗਰ ਚੱਲ ਤੂੰ ਤੂੰ ਸ਼ਾਸਤਰੀ ਨਗਰ ਹੀ ਕਹੀ ਜਾ।
ਕਾਦੀਆਂ ਕਾਦੀਆਂ ਇਹ ਕਾਦੀਆਂ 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 ਹਰ ਚਲੋ ਹਰ ਵਾਲੇ
ਨਹੀਂ, ਉਸ ਦਿਨ ਉਸ ਦਿਨ ਹੀ ਤੜਕੇ ਆਏ ਸੀਗੇ, ਪੰਜ ਵਜੇ ਤੁਰੇ ਸੀਗੇ ਘਰੋਂ
ਦਿਨ ਹੀ ਆਏ ਆ। ਆਹੋ।
ਹਾਂ ਹਾਂ।
ਅਸੀਂ ਤੇ ਛੇ ਸੱਤ ਸੱਤ ਵਜੇ ਇੱਥੇ ਹੀ ਅਸੀਂ ਉਦੋਂ।
ਉਹ ਕਾਦੇ ਟੀਂਟੀ ਨਹੀਂ ਕਰਦੇ।
ਜਾਮ ਵੇਖੋ ਕਿੰਨਾ ਜਾਮ ਵਾਲੀ ਤਾਂ ਅੱਤ ਹੋ ਗਈ ਅੱਜ ਤੇ, ਕਿ ਨਹੀਂ? ਇਦਾਂ ਵੀ ਆਹ ਫਰੰਟ ਕੈਮਰੇ ਦਾ ਫਾਇਦਾ ਮੈਨੂੰ ਪਤਾ ਲੱਗ ਜਾਂਦਾ, ਅਜੇ ਵੀ ਗੱਡੀ ਗਾਂਹ ਜਾ ਸਕਦੀ ਇੱਥੇ ਬਸ।
ਨਾ, ਪਰ ਉਹ ਕਿਸ਼ਤੀ ਤੇ ਨਹੀਂ ਬੈਠੇ।
ਹੂੰ, ਸ਼ਾਸਤਰੀ ਨਗਰ ਦਾ ਕਰੋ ਚੈੱਕ
ਟੋਲ ਤੇ ਤਾਂ ਲੈ ਲਓ।
ਹੋ ਜਾ
ਮੇਲਾ। ਚੰਡੋਲ ਤੇ ਬਹਿ ਜਾਂਦਾ ਮੇਰਾ ਭਰਾ, ਫਿਰ ਜਨਾਨੀ ਦੇ ਥੱਲੇ ਲੱਗਾ ਤੂੰ, ਉਹਦੇ ਆਖੇ ਲੱਗ ਕੇ ਬਹਿਣਾ, ਭਰਾ ਦੇ ਆਖੇ ਲੱਗ ਕੇ ਨਹੀਂ ਹੈ ਬਹਿਣਾ।
ਮੇਰੇ। ਮੈਂ ਤੇ ਮੈਂ ਤੇ ਬਹਿਣਾ ਨਹੀਂ।
ਕਿਉਂ ਨਹੀਂ? ਅਸੀਂ ਭਾਬੀ ਨੂੰ ਫਿਰ ਮਾਰ ਮਾੜਾ ਦੌਕਾ ਆਪਣੇ ਹਿਸਾਬ ਨਾਲ ਯਾਰ ਬਣਾ ਕੇ।
ਦਬਕਾ ਦੱਸ।
ਹੁਣ ਦੌਕਾ ਭਾਬੀ ਨੇ ਉਸ ਹਿਸਾਬ ਨਾਲ ਦੌਕਾ ਮਾਰਨਾ, ਇਹਦਾ ਦੰਦ ਤੋਂ ਦੰਦ ਨਹੀਂ ਤਾਂ ਹੋਣਾ।
ਇਹ ਕਿ ਡਰਦੇ ਨਾ ਉਧਰ ਬੜੇ ਦਲੇਰ।
ਆ ਉਦਾਂ ਬੜਾ ਦਲੇਰ ਈ ਓ, ਐਂ ਕਰਦੇ ਜਿਵੇਂ ਕਰਦੇ ਪੰਘੂੜੇ ਤੇ ਸਾਹ ਵੀ ਨੀ ਨਿਕਲਦਾ ਤੇਰਾ। ਹੈਂ, ਕਿਉਂ ਨਹੀਂ ਲੈਣਾ ਹੂਟਾ?
ਮੈਂ ਲੈਣਾ ਨਹੀਂ ਕੋਈ।
ਹੂਟਾ ਲੈਣਾ ਹੀ ਬਸ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਅੱਜ। ਮੈਂ ਕਹਿੰਦਾ ਸੰਗਤ ਕਾਫੀ ਰਸ਼ ਹੈਗਾ ਆ, ਲੋਕੀ ਖਰੀਦਦਾਰੀ ਵੀ ਕਰਨ ਦੀ, ਭੰਗੂੜਿਆਂ ਦੇ ਹੂਟੇ ਵੀ ਲੈਣ ਦੇ ਨੇ ਕਾਫੀ ਜਾਣੇ। ਕੀ ਓਏ, ਆ ਵੀ ਆ ਲੈ ਲੈ ਇੱਕ, ਆ ਵੇਖ ਲੈ, ਲੈ ਲੈ ਯਾਰ।
ਪਿਛਲੀ ਵਾਰੀ।
ਨਹੀਂ ਤੇ ਉਹ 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 ਲੈ ਕੇ ਦੇਵਾਂ ਭੁੰਪਣੀ ਜੀ, ਭੁੰਪਣੀ। ਹੈਂ, ਮੈਂ ਕਹਿਣ ਡਿਆ ਬੋਲਦਾ ਨੀ ਤੂੰ ਤੇ। ਆਹ ਲੈ, ਆਹ ਲੈ ਕਹਿੰਦਾ ਬ੍ਰੈਸਲੇਟ, ਇਹਦੇ ਨਾਲ ਇਹਦੇ ਨਾਲ ਰਿੱਧੀਆਂ ਸਿੱਧੀਆਂ ਪੈ ਜਾਂਦੀਆਂ ਕਹਿੰਦੇ। ਹੈਂ,
ਮੇਰੀ ਜਾਨੇ ਮਨ ਕਿਤਨੋ।
ਦਿਲ ਪੰਜਾਹ ਰੁਪਏ ਦਾ, ਦਿਲ ਪੰਜਾਹ ਦਾ ਹੈਗਾ ਤਾਂ ਨਹੀਂ।
ਹਾਂਜੀ, ਵੇਖ ਲੈ gopi, ਜੇ ਟੁੱਟਾ ਹੀ ਤੇ ਦਿਲ ਪੰਜਾਹਾਂ ਦਾ ਹੀ ਦਿਲ ਜੇ ਟੁੱਟਾ ਤੇ
ਆਏ ਨਾ।
ਚੈੱਕ। ਅੱਜ ਇਹ ਲੱਗਾ ਕਿ ਨਹੀਂ ਬਾਜ਼ਾਰ ਆ? ਵੀਹ ਰੁਪਏ ਸਾਰੀਆਂ, ਹਰ ਇੱਕ ਚੀਜ਼ ਵੀਹ ਰੁਪਏ, ਵੀਹ ਰੁਪਏ, ਠੀਕ ਹੈ,
ਵੀਹ ਰੁਪਏ, ਚਾਲੀ ਰੁਪਏ, ਸੱਠ ਰੁਪਏ, ਪੰਜਾਹ ਰੁਪਏ, ਸੱਤਰ ਰੁਪਏ, ਵੀਹ ਰੁਪਏ, ਵੀਹ ਰੁਪਏ, ਪੰਜ ਪੰਜ ਰੁਪਏ, ਪੰਜ ਰੁਪਏ।
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ। ਅੱਜ ਮੇਲਾ ਲੱਗਾ ਹੈ, ਅੱਜ ਵਲੋਗ ਬਣਾਉਣ ਦਾ ਮਜ਼ਾ ਆਉਂਦਾ ਹਨਾ। ਅੱਜ ਅੱਜ ਚੰਗਾ ਰਸ਼ ਕਿ ਨਹੀਂ?
ਅੱਜ ਪੂਰਾ ਲਾਰਾ
ਹਾਂ, ਹੋਰ ਕੀ, ਤੁਸੀਂ ਆਉਣਾ ਸੀ ਤੇ ਲਹਿਰਾਂ ਬਹਿਰਾਂ ਹੋਣੀਆਂ ਸੀ ਕਿ ਨਹੀਂ Gopi? ਨਹੀਂ ਵੇਖੋ ਦੁਕਾਨਾਂ ਕਿੰਨੀਆਂ ਲੱਗੀਆਂ ਜੀ। ਆ ਇੱਧਰ ਕਾਂਟੇ ਕੁੰਟੇ ਆ ਬੀਬੀਆਂ ਵਾਸਤੇ ਨੇ, ਬੀਬੀਆਂ ਭੈਣਾਂ ਵਾਸਤੇ, ਠੀਕ ਹੈ ਨੀ? ਇਹ ਸਾਰਾ ਸਿਸਟਮ ਬੀਬੀਆਂ ਭੈਣਾਂ ਵਾਸਤੇ ਆ ਗਏ।
ਉਹ ਕਿੱਥੇ ਆ?
ਆ ਕਿੱਥੇ ਆ ਨਾਲ ਦੀ ਸੰਦੀਪ ਗਵਾਚ ਗਈ, ਉਹ ਨੀ ਲੱਭਣ ਦੀ, ਉਹ ਮੈਨੂੰ ਲੱਗਦਾ ਮਗਰੇ ਰਹਿ ਗਈ ਕਿਤੇ ਮਗਰ।
ਇੱਧਰ ਹੋਇਆ ਮੰਮੀ।
ਓਏ ਓਏ ਹਾਂ ਹਾਂ ਓਏ ਭਰਾਵਾ, ਕੀ ਹਾਲ ਜੇ ਭਾਜੀ? ਠੀਕ ਠਾਕ ਜੇ?
ਉਹ ਮਹਾਰਾਜ, ਕੀ ਹਾਲ ਚਾਲ ਜੀ? ਆਏ ਹੋ ਦੀਦੀ ਹੁਣੀ ਕੱਲ, ਨਾਲੇ ਉਹ ਆਏ ਹੋਣੇ ਨੀ ਬਲੌਗ ਬਣਾਏ ਹੈ, ਉਹ ਮੇਰਾ ਪਾਉਣਾ ਹੀ ਵੀਡੀਓ ਚੰਗਾ ਉੱਤੇ।
ਵਧੀਆ ਵਧੀਆ ਵਧੀਆ। ਅੱਛਾ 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 ਅੱਛਾ, ਕੋਈ ਗੱਲ ਨਹੀਂ, ਕੋਈ ਨੀ, ਜ਼ਰੂਰ ਜ਼ਰੂਰ ਜੀ।
ਓਕੇ,
ਨੰਬਰ ਬੋਲਦਾ ਆਪਣਾ ਤੁਸੀਂ।
ਛੇ ਦੋ ਅੱਠ ਚਾਰ ਤਿੰਨ ਛੇ ਇੱਕ ਸੱਤ ਛੇ ਨੌਂ।
ਲੈ ਵੀ ਇਹਦੇ ਕੋਲ ਸਾਰਾ ਮਾਲ ਵੀਹ ਰੁਪਏ ਹੁੰਦਾ, ਤੁਸੀਂ ਕਰੋ ਚੈੱਕ।
ਵੀਹ ਰੁਪਏ ਆਈਟਮ, ਚੈੱਕ ਕਰੋ, ਚੈੱਕ ਕਰੋ।
ਕੀ ਹਾਲ ਹੈ? ਠੀਕ ਠਾਕ ਹੈ
ਆਹੋ, ਝੁਮਕੀਆਂ, ਵੱਡੇ ਵੱਡੇ ਏਅਰਿੰਗ, ਟੌਪਸ, ਪਰਸ, ਗਰੰਟੀ ਚੈਨਾ, ਏਅਰਿੰਗਸ, ਪੂਰੇ ਪੂਰੇ ਪੱਤੇ ਟੌਪਸਾਂ ਦੇ, ਬਹੁਤ ਵੱਡੇ ਵੱਡੇ ਏਅਰਿੰਗਸ, ਟੋਟਲ ਸਾਰਾ ਵੀਹ ਰੁਪਏ ਵਿੱਚ।
ਸਾਰੇ? ਹੂੰ ਅੱਛਾ, ਆ ਵੀ ਚੀਜ਼ ਵੀਹ ਰੁਪਏ।
ਵੀਹ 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 ਪੈਕਟ ਵੀ ਵੀਹ ਜਾਂ ਪੂਰੇ ਪੂਰੇ ਟੌਪਸਾਂ ਦੇ, ਝੁਮਕੀਆਂ ਦੇ, ਏਅਰਿੰਗ, ਪਾਇਲਾਂ ਸਾਰੀ ਵੀਹ ਵੀਹ ਵੀਹ, ਗਰੰਟੀ ਚੈਨਾ, ਮੰਗਲ ਸੂਤਰ ਓਨਲੀ ਵੀਹ ਵੀਹ ਵੀਹ।
ਅੱਛਾ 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 ਅੱਛਾ, ਕਿਆ ਹੀ ਬਾਤ ਹੈ। ਤੇ ਇਹ ਸਾਸੀ ਨੇ ਵੜਦੇ ਆ ਸਾਰੀ ਭਰਾ ਦੀ ਆ, ਫਿਰ ਅੱਗੇ ਥੋੜਾ ਅੱਗੇ ਆਉਣਾ ਬਸ, ਤੇ ਨਾਲ ਹੀ ਆ ਵੀ। ਆਹ ਕੀ ਲੋਕੇਸ਼ਨ ਆ, ਆਹ ਲੋਕੇਸ਼ਨ ਚੈੱਕ ਕਰ ਲਓ।
ਹੂੰ।
ਹਾਂਜੀ, ਕੀ ਹਾਲ ਜੇ? ਆ ਚਿੜੀ ਜੀ ਫੜਾਈ ਇੱਕ, ਵਜਾ ਭਲਾ ਵੱਜਦੀ ਇੱਕ ਵਾਰੀ, ਵਜਾ ਮਾੜੀ ਜੀ। ਇੱਧਰ ਢਾਈ ਸੌ ਰੁਪਈਏ ਸੂਟ ਲੱਗੇ ਨੇ, ਢਾਈ ਸੌ। Gopi ਢਾਈ ਸੌ ਵਾਲੇ ਸੂਟ ਹੀ ਮਗਰ ਵੇਖ ਲੈ ਜੇ ਲੈ ਕੇ ਦੇਣਾ ਤੇ ਆਪਣੀ ਨਾਲ ਦੀ ਨੂੰ ਇੱਕ। ਹਾਂ, ਫੁੱਲ ਬੂਟੀਆਂ ਵਾਲਾ ਵਧੀਆ
ਉਹ ਅੱਗੇ ਚਾਰ ਲੈ ਕੇ ਤੇ ਹੋਰ ਨਾ
ਕਹਿਣ ਡਿਆ ਕੁੱਤਾ ਆ
ਮੰਕੀ
ਕਿੱਥੇ ਆ? ਲੈ ਪੀਜ਼ਾ ਫੜੋ, ਫੜ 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 ਇੱਕ ਬਾਈਟ ਖਾ ਲਿਆ, ਰੱਜ ਗਿਆ।
ਬਸ ਕੇ ਖਾ ਲਿਆ, ਖਾ ਲਿਆ। ਕੋਲੇ ਲੈ ਸ਼ਾਸਤਰੀ ਨਗਰ ਲਾ,
ਕਾ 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 ਸਾਸੀ ਨਗਰ, ਸਾਸੀ ਨਗਰ
ਸ਼ਾਸਤਰੀ ਨਗਰ, ਸ਼ਾਸਤਰੀ ਨਗਰ ਗੋਲਗੱਪੇ ਕਰਾਰੇ।
ਤੱਕ ਵੇਖੋ ਕਿੰਨੀਆਂ ਦੂਰ ਤੱਕ ਦੁਕਾਨਾਂ ਲੱਗ ਗਈਆਂ, ਉਹ ਵੇਖੋ ਹੈ ਵੀ ਨਹੀਂ। ਭਾਜੀ ਮੂਸੇ ਵਾਲਾ ਮੂ- ਮੂਸੇ ਵਾਲਾ ਛਪਾ ਦਿਓ ਯਾਰ।
ਇਹ
ਭਾਜੀ ਹਾਥੀ ਨਹੀਂ ਹੈਗਾ, ਹਾਥੀ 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 ਛਪਾ ਦਿਓ, ਨਹੀਂ ਤੇ ਵੀਰ ਦੇ।
ਨਹੀਂ, ਇਹ
ਉਹ ਨਹੀਂ ਨਹੀਂ ਨਹੀਂ, ਛਪਾ ਦਿਓ, ਛਪਾ ਦਿਓ, ਪੱਟ ਤੇ ਪੱਟ ਤੇ, ਉਹ ਪੱਟ ਤੇ ਪੱਟ ਤੇ ਛਪਾਈਏ ਰੋਜਾ, ਪੱਟ ਤੇ ਪੱਟ ਤੇ ਲੈ ਛਪਾਈਏ ਵੇਲਾ।
ਉਹ ਪੜਦੇ ਰਹਿਣ ਰਹਿਣ ਦੇ।
ਨਹੀਂ ਪੱਟ ਤੇ ਮੋਰ ਨਹੀਂ ਪਵਾਈਏ।
ਇਹ
ਨਹੀਂ ਨਹੀਂ, ਚਲ ਆ ਯਾਰ ਛਪਾਈਏ, ਚਲ ਆ ਛਪਾ, ਧੌਣ ਤੇ ਛਪਾ ਦੇ, ਧੌਣ ਤੇ।
ਰਹਿਣ
ਚਲ ਆ ਡੋਲੇ ਦੇ ਉਹ ਧੌਣ ਤੇ, ਧੌਣ ਤੇ ਜਾ ਯਾਰ। ਭਾਬੀ ਉਹਨੇ ਵਿਚਾਰ ਨੇ ਬਣਾਉਣਾ ਸੀਗਾ, ਉਹ ਕੁੱਤਾ ਬਣਾਉਣਾ ਸੀ। ਲਓ ਜੀ ਫਲਾਵਰ ਚੈੱਕ ਕਰੋ ਤੁਸੀਂ, ਆਹ ਵੇ ਫੋਮ ਜਿਹਦੇ ਬਣੇ ਸੂਰਜਮੁਖੀ ਵੀ ਹੈ ਕਿ ਨਹੀਂ?
ਓਮ ਜੀ ਦੇ।
ਕੀ ਹਾਲ ਜੀ? ਕੀ ਹਾਲ ਭਾਜੀ? ਹੁਣ ਵੈਰਾਈਟੀ ਆਈ ਹੈ ਚੰਗੀ ਕਿ ਨਹੀਂ, ਹੈਨਾ?
ਆ ਕਿੰਨਾ ਸੋਹਣਾ ਝੂਮਰ ਵਾਈਟ।
ਔਰ ਕਿਹੜਾ ਕਿਹੜਾ ਫਲਾਵਰ ਆ ਕਿ ਉਹ ਵਾਲਾ
ਉਹ ਲਗਾਈ ਨਹੀਂ ਨਹੀਂ ਝੂਮਰ ਬੋਲ ਵਾਲਾ ਵੱਡੀ।
ਬੋਲ ਵਾਲਾ ਜਿਹੜਾ ਬੋਲ ਜੀ ਲੱਗੀ ਹੋਈ ਤੇ ਨਾਲ ਹੁਣ ਲਟਕਣ ਜੇ ਸੋਹਣਾ ਉਦਾਂ ਨਾ ਪੂਰੀ ਘੈਂਟ ਵੀਰ ਜੀ।
ਉਹ ਫੋਟੋ।
ਅੱਛਾ ਫੋਟੋ ਖਿੱਚਾਂ। ਆਏ ਲੱਗ ਗਏ ਭੂੜੇ ਵੱਡੇ।
ਵੱਡੇ ਹੀ ਆ ਨਾ ਗੇਟ।
ਹਾਂ ਭੂੜੇ ਚੰਡੋਲ ਲੱਗਾ ਈ।
ਨਹੀਂ, ਛੋਟਾ ਹੀ।
ਹਾਂ ਕਿੱਦਾਂ ਬੜਾ ਲੈ ਵੀ ਕਿਉਂ ਮੰਨਦੇ ਫਿਰ।
ਨਹੀਂ ਯਾਰ, ਸੋਹਣਾ ਵੱਡਾ ਹੀ।
ਅੱਛਾ।
ਉਹ ਭਰਾ ਉਧਰ ਲੱਗਣ ਡਿਆ ਵੱਡਾ, ਉਹ ਉਧਰ ਤੈਨੂੰ ਦੱਸਾਂ ਨੀ ਜਿੱਥੇ ਉਧਰ ਬੇੜਾ ਲੱਗਣ ਡਿਆ ਵੱਡਾ, ਹੋਰ ਉਧਰ ਲੱਗਣ ਡਿਆ।
ਇੱਧਰ ਉੱਥੇ
ਤੈਨੂੰ ਵਿਖਾ ਦਿੰਦਾ ਹੁਣ, ਮੈਂ ਘੁੰਮਣਾ ਹੀ ਉਧਰ ਨੂੰ।
ਇੱਧਰੋਂ ਨਾ ਨਾ ਕੱਟਿਓ, ਉੱਥੇ ਲੱਗਾ ਪਿਛਲੇ ਬਹੁਤ ਤਗੜਾ।
ਬਾਏ ਬਾਏ ਮੇਲਾ, ਹੁਣ ਚੱਲੇ ਆ ਘਰੇ। ਚਲੋ ਯਾਰ ਹੁਣ ਚੱਲੀਏ, ਕਿਉਂਕਿ ਮੈਂ ਸੱਸ ਨਾਲ ਸਾਨੂੰ ਤਾਂ ਨਹੀਂ ਗਿਆ, ਉਧਰ ਰਸ਼ ਬਹੁਤ ਹੈ ਇਸ ਟਾਈਮ, ਜਾਮ ਲੱਗਾ ਪੂਰਾ।
ਹਾਂ।
ਉਦਾਂ ਵੀ ਐਰਕਾਂ ਪੁਲਿਸ ਵਾਲੇ ਜਿਹੜੇ ਨੇ ਉਹ ਬਹੁਤ ਵਧੀਆ ਕੰਮ ਕਰਨ ਡੇ ਆ, ਜਿਹੜੇ ਟਰੈਕਟਰ ਤੇ ਹੂੜਮਤ ਕਰਨ ਡੇ ਨਾ ਉਹਨਾਂ ਨੂੰ ਰੋਕੀ ਜਾਂਦੇ, ਭਾਵੇਂ ਪੱਧਰੇ ਵੀ ਆਉਣ ਡੇ ਉਹਨਾਂ ਨੂੰ ਖਿਲਾਰਨ ਡੇ, ਕਿਉਂਕਿ ਇਹਨਾਂ ਨੇ ਅਨਾਉਂਸ ਕਰਤਾ ਆ ਵੀ ਬਟਾਲੇ ਵਿੱਚ ਟਰੈਕਟਰ ਨਹੀਂ ਚੱਲਣਗੇ ਵੀ, ਅਨਾਉਂਸ ਕੀਤਾ ਕੱਲ੍ਹ ਦਾ, ਕੱਲ੍ਹ ਕੇ ਪਰਸੋਂ ਦਾ ਕਹਿ ਦਿੱਤਾ ਆ, ਤੇ ਫਿਰ ਵੀ ਟਰੈਕਟਰ ਚਲਾਈ ਜਾਂਦੇ ਜਿਹੜੇ ਵੀ ਚਲਾਉਂਦੇ ਆ। ਦਸ ਬਾਰਾਂ ਮੁੰਡੇ ਬੈਠੇ ਆ, ਘੇਰ ਲੈਂਦੇ ਨਾਲ ਹੀ, ਸਾਡੇ ਸਾਹਮਣੇ ਦੋ ਤਿੰਨ ਘੇਰੇ ਆ। ਤੇ ਤੇ ਆਹ ਪੁਲ ਵੇਖੋ ਹਸਨੀ ਦਾ, ਇੱਥੇ ਰਾਤ ਆਣ ਕੇ ਆਪਣਾ ਪਾਲਕੀ ਸਾਹਿਬ ਰੁਕਣੀ ਆ।
ਹੂੰ।
ਇੱਥੋਂ ਦੀ ਰਾਤ ਆਉਣੀ ਤਿੰਨ ਕੁ ਵਜੇ ਦੇ ਨਾਲ, ਬਾਰਾਂ ਵਜੇ ਆ ਜੇ, ਦਸ ਵਜੇ ਆ ਜੇ ਤੁਸੀਂ, ਮਤਲਬ ਦਸ ਕੁ ਵਜੇ ਨਾਲ ਬੰਦਾ ਆ ਜੇ ਘਰੋਂ, ਦਸ ਵਜੇ ਨਾਲ ਆ ਜਾਊਗਾ। ਹੈਂ
ਬਾਰਾਂ, ਸਾਢੇ ਗਿਆਰਾਂ, ਬਾਰਾਂ।
ਸਾਢੇ ਗਿਆਰਾਂ ਬਾਰਾਂ ਆ ਜੇ ਤੇ ਇੱਥੇ ਆਣ ਕੇ ਨਾ ਰਾਤ ਤੁਸੀਂ ਦਰਸ਼ਨ ਕਰ ਸਕਦੇ, ਜਿਹੜੀ ਉਹ ਆਪਣਾ ਸੁਲਤਾਨਪੁਰ ਲੋਧੀ ਤੋਂ ਪਾਲਕੀ ਸਾਹਿਬ ਆਉਂਦੀ ਹੈ। ਠੀਕ ਆ, ਤਾਂ ਹੀ ਆਹ ਹਸਨੀ ਦਾ ਪੁਲ ਜਿਹੜਾ ਨੀ ਇੱਥੋਂ ਸਜਾ ਦਿੰਦੇ ਆ ਵੀ, ਲਾਈਟਾਂ ਲੂਟਾਂ ਲਾ ਦਿੰਦੇ ਆ, ਵੇਖ ਲਓ।
ਇੱਥੇ ਕੁਰਸੀਆਂ ਤੱਕ ਪੈ ਇਹਨਾਂ ਦੇ।
ਤੇ ਇਸ ਟਾਈਮ ਇਸ ਟਾਈਮ ਬਟਾਲੇ ਵਿੱਚ ਵੇਖਿਆ ਆਹ ਜਿਹੜਾ ਕੂੜਾ ਨਾ, ਕੱਲ੍ਹ ਨੂੰ ਸਭ ਚੁੱਕਿਆ ਜਾਣਾ। ਵੇਖਿਆ ਸਭ ਜਿਹੜਾ ਵੀ ਦਿਖਦਾ ਨਾ ਮਾੜੇ ਮੋਟੇ ਲਿਫਾਫੇ, ਕੱਲ੍ਹ ਜਾਂ ਪਰਸੋਂ, ਕੱਲ੍ਹ ਦੀ ਦਿਹਾੜੀ ਆ, ਕੱਲ੍ਹ ਨਾ ਪੂਰਾ ਐਨ ਸਾਫ਼ ਕਰ ਦੇਣਾ। ਵੇਖਿਆ ਵਧੀਆ ਗੁਰਦੁਆਰਾ ਸਾਹਿਬ ਸਾਹਮਣੇ ਹੋਊਗਾ, ਉਹ ਵੀ ਕਿੰਨਾ ਵਧੀਆ ਲੱਗਣ ਡਿਆ।
ਉਹ ਇਹਨੂੰ ਏਸੀ ਨੂੰ ਕਰ ਬੰਦ, ਠੰਡ ਪਤਾ ਕਿੰਨੀ ਲੱਗਣ ਦੀ ਆ।
ਕਿਉਂ ਕੀ ਗੱਲ ਹੋਈ ਆ ਤੈਨੂੰ? ਕਾਹਦੀ ਠੰਡ ਹੀ ਲੱਗਣ? ਤੂੰ ਤਾਂ ਕਹਿੰਦਾ ਮੈਨੂੰ ਠੰਡ ਹੀ ਨਹੀਂ ਲੱਗਦੀ। ਉਹ ਨਹੀਂ ਐਵੇਂ
ਉਹ ਯਾਰ ਏਸੀ ਬੰਦ ਕਰ।
ਕਿੱਦਾਂ ਲੈ ਬੰਦ ਕਰ ਦਿੰਦਾ, ਲੈ ਹੜ ਕਰਤੇ ਬੰਦ ਲੈ ਕਰ ਅੱਗੋਂ ਕੋਲ ਨਾ ਐਵੇਂ ਗਾ ਐਵੇਂ ਬੰਦ ਰਹਿਣ ਦੇ ਕੰਮ ਮੈਨੂੰ।
ਆਪਣੇ ਵਾਲੇ ਸਾਈਡ ਤੋਂ ਡੋਰ ਤੋਂ ਬੰਦ ਕਰ।
ਸਤਿ ਸ੍ਰੀ ਅਕਾਲ ਜੀ।
ਅਰੇ ਯਾਰ ਤੇਜ਼ ਕਰਾਂ ਮਾੜਾ ਜਿਹਾ, ਅੱਸੀ ਹੋ ਜਾਓ।
ਉਹ ਨਾ ਯਾਰ,
ਠੀਕ ਹੈ ਮੇਰਾ ਭਰਾ ਹੁਣ।
ਤੂੰ ਵੀ ਖੁੱਲ ਜਾ।
ਚੱਲ ਯਾਰ, ਘਟਾ ਦੋ। ਇੱਧਰ ਨੂੰ ਵਿਖਾ ਲਿਓ ਬੇੜਾ ਕਿਹੜਾ ਲੱਗਾ।
ਉਹ ਨਹੀਂ ਨਹੀਂ ਕੋਈ ਬੇੜਾ ਨੀ ਲੱਗਾ, ਹੁਣ ਘਰ ਚੱਲ ਤੂੰ। ਇਹ ਕਿੰਨਾ ਦਾ ਪੁੱਤ ਨੇ ਆ ਕਿੰਨਾ ਦਾ ਮੈਨੂੰ ਦੇ ਦੋ।
ਆਹ ਵੇਖੋ ਉੱਧਰ ਛਿਪਕਲੀ ਵਾਂਗੂ ਨਾ ਨਹੀਂ।
ਹਾਂ ਉਹਨੇ ਕੋਕਰੋਚ ਕਿੱਦਾਂ ਫੜਿਆ ਮੰਮੀ ਹੋਵੇ ਧੌਣੋਂ। ਏ
ਨਾ ਭਈ, ਥੱਲੇ ਡਿੱਗ ਜਾਣੀ। ਲੜ ਜੂਗੀ।
ਹਾਏ ਛਿਪਕਲੀ ਵੇਖੀ ਅੱਜ? ਓਏ ਹੋਏ।
ਭੱਜ ਗਈ, ਭੱਜ ਗਈ, ਭਜਾਤੀ ਆ।
ਆਈ ਜੀਜੀ।
ਆਏ ਮੈਨੂੰ ਦੇ ਦੇ ਆ ਮੇਰੀ ਆ ਮੇਰੀ ਦੇ ਦੇ।
ਆ ਕਿ ਲਿਆਈ ਮੱਠੀਆਂ ਆਈਆਂ।
ਸੈਂਡਲ ਵੇ ਭਾਈ, ਕਿੱਡੀ ਸੋਹਣੀ ਲੱਗਣ ਦੀ ਹੈ, ਬਹੁਤ ਸੋਹਣੀ। ਚਲੋ ਜਾਓ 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 ਜਾਓ।
ਆ ਉਦੋਂ ਆਏ ਨਹੀਂ ਇਹਨੂੰ ਆ ਵੀ ਇਹਦੀ ਆ।
ਆ ਵੀ ਦਾਦਾ ਹਾਲ ਚੀਜੀ ਲੈ ਜਾ, ਉਹ ਵੀ ਤੇਰੀ, ਉਹ ਵੀ ਚੀਜੀ ਲਿਆਂਦੀ ਤੇਰੀ ਬਾਤ ਮੰਮੀ ਨੇ ਵੀ।
ਆਈ।
ਲੈ ਉਹ ਵੀ ਚੀਜੀ ਲਿਆਂਦੀ, ਉਹ ਵੀ ਫੜ ਲਾ।
ਬਹੁਤ ਰਸ਼ ਅੱਜ ਤੇ ਪੈਰ ਨਹੀਂ ਰੱਖਿਆ।
ਅੱਜ ਤੇ ਬਹੁਤ ਰਸ਼ ਆ ਮੰਮੀ, ਅੱਤ ਹੋਈ ਪਈ ਰਸ਼ ਵਾਲੀ ਦੇ।
ਅੱਗੇ ਗਏ ਨਹੀਂ ਅਸੀਂ, ਉਰੇ ਉਰੇ ਆ ਗਏ, ਰਸ਼ ਹੀ ਬਹੁਤ।
ਇਹਦਾ ਡਾਈਪਰ ਟੇਢਾ ਸੀ ਨਾ, ਮੈਨੂੰ ਤਾਂ ਢਿੱਲੀ ਹੋ ਗਈ ਤੇ ਡਾਈਪਰ
ਹੂੰ। ਇਹ ਜੀਜੀ ਆ ਪੱਕੀਆਂ ਵਾ ਕਿ ਕੱਚੀਆਂ?
ਆ ਵੇਖ, ਪਤਾ ਨਹੀਂ ਪੱਕੀਆਂ ਵਾ।
ਪੱਕੀਆਂ ਪੱਕੀਆਂ।
ਆਈ ਚੀਜੀ, ਇੱਥੇ ਪੱਕਾ ਹੀ ਲੰਗਰ ਲੱਗਾ ਹੈ ਬਾਬੇ ਦੇ ਵਿਆਹ ਦਾ।
ਬਾਤ
ਅਸੀਂ ਛਕ ਆਏ ਆ ਥਾਣੇ ਦੇ ਨਾਲ ਨਹੀਂ
ਹਾਂ ਆ ਚੁੰਗੀ ਦੇ, ਚੁੰਗੀ ਦੇ ਥਾਣੇ ਦੇ ਨਾਲ।
ਆ ਉੱਥੇ ਲੱਗਦਾ।
ਹਾਂ ਹਾਂ, ਉਹ ਤੇ ਛਾਕਾ ਹੈ।
ਕੜੀ।
ਕਿੱਥੇ ਮੇਰੀ ਹਰਗੁਣ ਦੇ ਨਵੇਂ ਸੈਂਡਲ? ਆਏ ਓਏ ਆਏ ਓਏ, ਉਹ ਤੇ ਸੈਂਡਲ।
ਇਹ ਨਹੀਂ ਲੱਥੇ ਇਹਨਾਂ ਨੂੰ, ਸੜਕ ਤੇ ਢੱਠੀ ਆ। ਉਹ ਦੂਜੇ ਲੱਹ ਜਾਂਦੇ ਆ ਨਾ ਨਿੱਕੇ, ਉਹਨਾਂ ਨੂੰ ਵੀ ਚੇਪੀਆਂ ਲਵਾ ਲਓ।
ਅੱਛਾ ਅੱਛਾ। ਇਹ ਇੱਕੋ ਫੇਰਾ ਲਾਇਆ ਕਿ ਹੋਰ ਲਾਏ ਫੇਰੇ?
ਅਜੇ ਤਾਂ ਗਈ ਆ ਮੈਂ।
ਅੱਛਾ ਅੱਛਾ ਅੱਛਾ
ਉਥੇ ਆਂਦੇ ਸਾਦੇ ਨੂੰ ਆਂਦੀ ਭਾਜੀ ਚੀਜੀ ਦਈ।
ਅੱਛਾ। ਉਹ ਸਤਿ ਸ਼੍ਰੀ ਅਕਾਲ ਮੈਨੂੰ ਬੁਲਾਉਣ ਦੀ, ਕਹਿੰਦੀ ਚਾਚੀ ਆ।
ਆਹੋ, ਭਾਜੀ ਆਂਦੀ ਸਾਡੇ ਨੂੰ, ਸਾਦਾ ਹੱਸਣ ਡਿਆ ਪਿਆ। ਚੰਗਾ ਬੰਦਾ ਭੈਣ ਜੀ ਚ ਠੀਕ ਆ।
ਇਹ ਇੱਧਰ ਉਹ ਸਲਾਦ ਨਹੀਂ ਕਹਿੰਦੇ ਉਹਨੂੰ ਕੀ ਖਾਣਾ।
ਆਹੋ, ਨਹੀਂ ਮੈਂ ਜੋ ਆਖਿਆ ਮੈਂ ਭਾਜੀ ਇਹ ਚੀਜ਼ ਮੈਨੂੰ ਖਾਣ ਨੂੰ ਦਿਓ, ਇਹ ਵੀ ਕਹਿੰਦੀ ਭਾਜੀ ਚੀਜ਼ ਦਿਓ।
ਅੱਛਾ ਅੱਛਾ, ਤੇ
ਲੈ।
ਲੈ ਵੀ ਇਹਨੂੰ ਕਹਿੰਦੇ ਭਾਬੀ, ਕੀ ਕਹਿੰਦੇ?
ਮੇਰਾ ਕੱਟ ਇਹਦੇ ਨਾਲ ਮੈਂ ਆਹ ਦੁਪੱਟਾ ਰੱਖ ਲੈਂਦੀ ਮਹਿੰਦੀ।
ਅੱਛਾ ਬਸ ਸੂਟਾਂ ਦੀ ਹੁੰਦੀ ਆ, ਵੇਖੀ ਜਾਂਦੀਆਂ ਬਸ।
ਮਹਿੰਦੀ ਜਾਂ ਮੂੰਗੀ ਆ ਚੱਲਣਾ।
ਬੇਬੀ ਪਿੰਕ ਵੀ ਚੱਲਦਾ।
ਬੇਬੀ ਪਿੰਕ ਚੱਲ ਜਾਣਾ ਯਾਰ, ਲਾਲ ਚੱਲ ਜਾਣਾ, ਨੀਲਾ, ਹਰਾ, ਪੀਲਾ।
ਲਾਲ ਵੀ ਚੱਲਣਾ, ਨੀਲਾ ਵੀ ਨੀ ਚੱਲਣਾ।
ਨਹੀਂ, ਲਾਲ ਚੱਲ ਜਾਣਾ, ਲਾਲ।
ਬੇਬੀ ਪਿੰਕ ਜ਼ਿਆਦਾ ਵਧੀਆ ਲੱਗਣਾ, ਮਹਿੰਦੀ ਤੇ ਬੇਬੀ ਪਿੰਕ। ਕੰਟਰਾਸਟ।
ਹਾਂ ਚਲੋ ਠੀਕ ਹੈ ਜੀ। ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਬਾਬਾ ਜੀ ਦੇ ਵਿਆਹ ਦੀਆਂ ਫਿਰ ਤੋਂ ਤੁਹਾਨੂੰ ਸਾਰੇ ਜਣਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ, ਲੱਖ ਲੱਖ ਵਧਾਈਆਂ ਨੇ। ਤੇ ਤੇ ਸਾਰੇ ਜਣੇ ਜ਼ਰੂਰ ਪਹੁੰਚਿਓ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ ਦਸ ਤਰੀਕ ਨੂੰ।